ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਮੇਰੀ ਵੀ।
ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਤੇ ਅਸੀਂ ਨਣਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਹੁਣ ਤੁਸੀਂ ਕਹੋਗੇ ਅੱਜ ਨਣਦ ਹੋਰ ਬੈਠੀ ਹੈ, ਹੈ ਨਾ, ਪਹਿਲਾਂ ਹੋਰ ਆਉਂਦੀ ਹੈ। ਮੈਂ ਤੁਹਾਨੂੰ ਦੱਸਿਆ ਹੋਇਆ ਵੀ ਮੇਰੇ ਤਾਂ 6-7 ਨਣਦਾਂ ਨੇ, ਸਾਰੀਆਂ ਵਾਰੀ ਵਾਰੀ ਆਉਂਦੀਆਂ ਨੇ। ਹੁਣ ਅੱਜ ਇਹ ਕੱਲ੍ਹ ਦੀ ਆਈ ਹੋਈ ਹੈ, ਇਹ ਕਹਿੰਦੀ ਭਾਬੀ ਆਪਾਂ ਗੀਤ ਬਣਾਈਏ। ਇਹਨੂੰ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪਹਿਲਾਂ ਵੀ ਗੀਤ ਪਾ ਗਈ ਹੈ। ਵੀਰੂ ਰੋਮਾਣੇ ਨੂੰ ਤੁਸੀਂ ਦੇਖਦੇ ਹੋ ਨਾ, ਉਹ 'ਤੇ ਟੀਵੀ ਚੈਨਲਾਂ 'ਤੇ ਵੀਰਵਾਰ ਨੂੰ ਆਉਂਦਾ ਉਹ, ਹੈ ਨਾ, ਵੀਰਵਾਰ ਨੂੰ ਉਹ ਆਉਂਦਾ, ਸ਼ੁੱਕਰਵਾਰ ਨੂੰ ਵੀ ਆਉਂਦਾ। ਅਤੇ ਤੁਸੀਂ ਉਹ ਅਖਾੜੇ ਲਵਾਉਂਦਾ, ਕਿਉਂਕਿ ਉਹ ਤਾਂ ਬਹੁਤ ਮਸ਼ਹੂਰ ਆ, ਸਾਰੇ ਜਾਣਦੇ ਨੇ। ਜੇ ਕਿਸੇ ਨੇ ਅਖਾੜਾ ਲਵਾਉਣਾ ਤਾਂ ਉਹਨੂੰ ਫੋਨ ਕਰ ਦਿਆ ਕਰੋ, ਫੋਨ ਨੰਬਰ ਉੱਥੋਂ ਤੁਸੀਂ ਲੈ ਲਿਓ ਟੀਵੀ ਤੋਂ ਹੀ। ਅਤੇ ਇਹ ਉਹਨਾਂ ਦੀ ਮੰਮੀ ਹੈ ਅਤੇ ਉਹ ਮੇਰਾ ਦੋਹਤਾ ਹੈ। ਰੋਮਾਣਾ ਤਾਂ ਤੁਹਾਡੇ ਕੋਲ ਹੀ ਹੈ, ਇੱਧਰ ਬਠਿੰਡੇ ਵਾਲਿਆਂ ਨੂੰ ਕਹਿੰਦੀ ਹਾਂ ਮੈਂ, ਅਤੇ ਉਹ ਸਾਰਿਆਂ ਨੂੰ ਮਿਲਦਾ ਹੀ ਰਹਿੰਦਾ ਹੈ ਨਾ। ਅਤੇ ਲਓ ਅੱਜ ਅਸੀਂ, ਅੱਛਾ ਅਸੀਂ ਤਾਂ ਸਾਰਾ ਲਾਣਾ ਇਹਨਾਂ ਟੀਵੀ ਦੇ ਚੈਨਲਾਂ 'ਤੇ ਲੱਗੇ ਹੋਏ ਹਾਂ। ਸਿੰਦਰਪਾਲ ਸੋਨੀ ਮੇਰੀ ਭੈਣ ਦੀ ਪੋਤੀ, ਉਹ ਵੀ ਪਾਉਂਦੀ ਆ ਨਾਟਕ, ਆਉਂਦੇ ਨੇ ਉਹਦੇ ਪਿੰਡ ਦੀਆਂ ਰਾਹਾਂ ਅਤੇ ਪੇਕੇ ਪਿੰਡ ਦੀਆਂ ਰਾਹਾਂ, ਉਹਦਾ ਸੁਣਿਓ ਨਾਟਕ, ਬਹੁਤ ਹੀ ਸਿੱਖਿਆਦਾਇਕ, ਲੋਕਾਂ ਨੂੰ ਸੇਧ ਦੇਣ ਵਾਲਾ। ਸਾਰੇ ਲੋਕ ਬੈਠ ਕੇ ਉਹਦੇ ਤੁਸੀਂ ਨਾਟਕ ਦੇਖ ਸਕਦੇ ਹੋ, ਉਹਦੇ ਵਿੱਚ ਜ਼ਰੂਰ ਤੁਹਾਨੂੰ ਸਿੱਖਿਆ ਮਿਲਦੀ ਹੈ। ਸਾਡੇ ਗੀਤਾਂ 'ਚੋਂ ਵੀ ਸਿੱਖਿਆ ਮਿਲਦੀ ਹੈ, ਸਾਡੇ ਵੀ ਗੀਤ ਵਧੀਆ ਨੇ, ਹੈ ਨਾ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਮੇਰੀ ਨਣਦ ਨੇ ਆਪ ਪਰਤਿਆਇਆ ਇਸ ਨੇ। ਜਿਵੇਂ ਮੇਰੇ ਦੰਦ ਖਰਾਬ ਹੋਏ, ਕਹਿੰਦੇ ਤੇਰੇ ਦੰਦ ਕਢਾ, ਮੈਂ ਟੀਕਾ ਨਹੀਂ ਲਵਾ ਸਕਦੀ, ਤੁਹਾਨੂੰ ਦੱਸਦੀ, ਮੈਨੂੰ ਰਿਐਕਸ਼ਨ ਸੀਗਾ, ਡਾਕਟਰ ਮੇਰੇ ਸੁਣਨ ਨਹੀਂ ਮੈਨੂੰ ਕਰਦੇ। ਤਾਂ ਇਹ ਦੰਦ ਵੱਧ ਘੱਟ ਕੇ ਐਡੇ ਐਡੇ ਵੱਧ ਕੇ ਮੂਹਰੇ ਆ ਗਏ। ਕਹਿੰਦੇ, ਮੈਂ ਕਿਹਾ ਵੀ ਮੈਂ ਡਰਦੀ ਨਹੀਂ ਕਢਾਉਂਦੀ। ਫਿਰ ਇਹਨੇ ਮੈਨੂੰ ਇੱਕ ਨੁਕਤਾ ਦੱਸਿਆ, ਉਹ ਮੈਂ ਵੀ ਵਰਤੂੰਗੀ, ਇਹਨੇ ਆਪ ਵਰਤਿਆ, ਕੋਈ ਡਾਕਟਰ ਕੋਲ ਜਾਣ ਦੀ ਲੋੜ ਨਹੀਂ, 5-4 ਮਹੀਨਿਆਂ 'ਚ ਆਪੇ ਉਗਲ ਉਗਲ ਦੰਦ ਨਿਕਲ ਜਾਂਦੇ ਨੇ, ਕੋਈ ਤਕਲੀਫ ਨਹੀਂ ਹੁੰਦੀ। ਅਤੇ ਉਹ ਮੈਂ ਨੁਕਤਾ ਪਾਉਂਗੀ, ਨੋਟ ਕਰ ਲਿਓ, ਵਾਰੀ ਵਾਰੀ ਤਾਂ ਨਾ ਪੁੱਛਿਓ, ਹੈ ਨਾ, ਫਿਰ ਵਾਰੀ ਵਾਰੀ ਮੈਨੂੰ ਦੱਸਣਾ ਔਖਾ ਹੋ ਜਾਂਦਾ। ਅਤੇ ਆ ਜਾਓ ਹੁਣ ਰੰਗਾ ਰੰਗ ਪ੍ਰੋਗਰਾਮ ਵੱਲ, ਇਹਨਾਂ ਹੁਣ ਜਾਣ ਦੀ ਕਾਹਲੀ ਕਰੀ ਜਾਂਦੇ ਨੇ। ਅਤੇ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ, ਉਸ ਤੋਂ ਬਾਅਦ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਫਿਰ ਤੁਸੀਂ ਉਹ ਨੁਕਤਾ ਲਿਖ ਲਿਓ, ਹੈ ਨਾ, ਬਹੁਤ ਹੀ ਸੌਖਾ ਹੀ ਹੈ। ਲਓ ਆ ਜਾਓ ਫਿਰ ਆਪਾਂ ਰਲ ਮਿਲ ਕੇ ਗੀਤ ਨੂੰ ਗਾਈਏ, ਸਾਡੇ ਨਾਲ ਗੁਣਗੁਣਾਇਓ ਤੁਸੀਂ ਗੀਤ ਨੂੰ। ਲੈ ਸੁਣੋ ਫਿਰ। ਉੱਚੀ ਅਟਾਰੀ ਸ਼ੀਸ਼ਿਆਂ ਵਾਲੀ ਨੀ ਸਈਓ, ਹੇਠਾਂ ਕੰਜਰੀ ਦਾ ਡੇਰਾ ਨੀ ਸਈਓ, ਹੇਠਾਂ ਕੰਜਰੀ ਦਾ ਡੇਰਾ। ਕਰਦੀ ਏ ਮੁਜਰਾ ਸ਼ੌਂਕ ਦਾ, ਦੇਖੇ ਚਾਰ ਚੁਫੇਰਾ ਨੀ ਸਈਓ, ਦੇਖੇ ਚੁਫੇਰਾ। ਪੈਸਾ ਨਾ ਮੰਗਦੀ, ਧੇਲਾ ਨਾ ਮੰਗਦੀ, ਨੀ ਸਈਓ ਸਹੁਰਾ ਮੰਗਦੀ ਏ ਮੇਰਾ, ਨੀ ਸਈਓ ਸਹੁਰਾ ਮੰਗਦੀ ਏ ਮੇਰਾ। ਸਹੁਰਾ ਮੰਗਿਆ ਨਾ ਮੈਂ ਦੇਵਦੀ, ਸਹੁਰਾ ਦੇਸਾਂ ਦਾ ਰਾਜਾ, ਨੀ ਸਈਓ ਸਹੁਰਾ ਦੇਸਾਂ ਦਾ ਰਾਜਾ। ਉੱਚੀ ਅਟਾਰੀ ਸ਼ੀਸ਼ਿਆਂ ਵਾਲੀ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਕਰਦੀ ਏ ਮੁਜਰਾ ਸ਼ੌਂਕ ਦਾ, ਦੇਖੇ ਚਾਰ ਚੁਫੇਰਾ, ਨੀ ਸਈਓ ਦੇਖੇ ਚਾਰ ਚੁਫੇਰਾ। ਪੈਸਾ ਨਾ ਮੰਗਦੀ, ਧੇਲਾ ਨਾ ਮੰਗਦੀ, ਨੀ ਸਈਓ ਮਾਹੀ ਮੰਗਦੀ ਏ ਮੇਰਾ, ਨੀ ਸਈਓ ਮਾਹੀ ਮੰਗਦੀ ਏ ਮੇਰਾ। ਮਾਹੀ ਮੰਗਿਆ ਨਾ ਮੈਂ ਦੇਵਦੀ, ਸਾਈਂ ਸਿਰ ਦਾ ਮੇਰਾ, ਨੀ ਸਈਓ ਸਾਈਂ ਸਿਰ ਦਾ ਓ ਮੇਰਾ। ਉੱਚੀ ਅਟਾਰੀ ਸ਼ੀਸ਼ਿਆਂ ਵਾਲੀ ਨੀ ਸਈਓ ਹੇਠਾਂ ਕੰਜਰੀ ਦਾ ਡੇਰਾ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਪੈਸਾ ਨਾ ਮੰਗਦੀ, ਧੇਲਾ ਨਾ ਮੰਗਦੀ, ਨੀ ਸਈਓ ਬਾਬਲ ਮੰਗਦੀ ਏ ਮੇਰਾ, ਨੀ ਸਈਓ ਬਾਬਲ ਮੰਗਦੀ ਏ ਮੇਰਾ। ਬਾਬਲ ਮੰਗਿਆ ਨਾ ਮੈਂ ਦੇਵੰਦੀ, ਬਾਬਲ ਮਿੱਠੜਾ ਜਿਹਾ ਮੇਵਾ, ਨੀ ਸਈਓ ਬਾਬਲ ਮਿੱਠੜਾ ਜਿਹਾ ਮੇਵਾ। ਉੱਚੀ ਅਟਾਰੀ ਸ਼ੀਸ਼ਿਆਂ ਵਾਲੀ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਕਰਦੀ ਏ ਮੁਜਰਾ ਸ਼ੌਂਕ ਦਾ, ਦੇਖੇ ਚਾਰ ਚੁਫੇਰਾ, ਨੀ ਸਈਓ ਦੇਖੇ ਚਾਰ ਚੁਫੇਰਾ। ਪੈਸਾ ਨਾ ਮੰਗਦੀ, ਧੇਲਾ ਨਾ ਮੰਗਦੀ, ਨੀ ਸਈਓ ਵੀਰਾ ਮੰਗਦੀ ਏ ਮੇਰਾ, ਨੀ ਸਈਓ ਵੀਰਾ ਮੰਗਦੀ ਏ ਮੇਰਾ। ਵੀਰ ਨੇ ਮੰਗਿਆ ਨਾ ਮੈਂ ਦੇਵੰਦੀ, ਸਾਂਝੀ ਦੁੱਖ ਸੁੱਖ ਦਾ ਮੇਰਾ, ਨੀ ਸਈਓ ਸਾਂਝੀ ਦੁੱਖ ਸੁੱਖ ਦਾ ਮੇਰਾ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ? ਸਾਨੂੰ ਤਾਂ ਬਹੁਤ ਸੋਹਣਾ ਲੱਗਿਆ, ਸਾਰਿਆਂ ਨੂੰ ਵਧੀਆ ਲੱਗਿਆ ਹੋਣਾ।
ਨਾ ਬਈ ਫੇਰ ਮਿਲਾਂਗੇ।
ਇੱਕ ਮਿੰਟ, ਫਿਰ ਉਹ ਸਾਨੂੰ ਸਾਰੀਆਂ ਚੀਜ਼ਾਂ ਪਿਆਰੀਆਂ ਸੀ, ਅਸੀਂ ਕੋਈ ਨਹੀਂ ਦਿੱਤੀ, ਹੈ ਨਾ? ਸਹੀ ਉਹ ਬੋਲਿਆ, ਕੌਣ ਦੇ ਸਕਦਾ ਕੰਜਰੀਆਂ ਦਾ। ਹਾਂ, ਅਤੇ ਪੈਸੇ ਲੈ ਲਓ। ਹਾਲੇ ਤਾਂ ਅਸੀਂ ਪੋਤਾ ਨਹੀਂ ਕਿਹਾ ਭਾਈ, ਉਹ ਦੂਈ ਮੂਲ ਨਾਲੋਂ ਵਿਆਜ ਪਿਆਰਾ, ਨਹੀਂ ਤਾਂ ਇਹ ਵੀ ਇਹਨੂੰ ਵੀ ਨਹੀਂ ਅਸੀਂ ਦੇਣਾ ਸੀ। ਚਲੋ, ਇਹ ਹਾਸੇ ਮਜ਼ਾਕ ਦੇ ਗੀਤ ਜੇ ਉਹ ਸਾਡੇ ਸਮਾਜ 'ਚ ਵਾਪਰਦਾ, ਉਹੀ ਕੁਛ ਸਾਡਾ ਇਹ ਵਿਰਸਾ ਕਹਿੰਦਾ, ਉਹੀ ਤੁਹਾਨੂੰ ਦੱਸਤਾ। ਆਪਣੇ ਵਿਰਸੇ ਨੂੰ ਆਪਾਂ ਸੰਭਾਲ ਕੇ ਰੱਖੀਏ, ਇਹਨਾਂ ਗੀਤਾਂ ਨੂੰ ਤੁਸੀਂ ਗਾਇਆ ਕਰੋ, ਇਹਨਾਂ ਗੀਤਾਂ ਨੂੰ ਆਪਾਂ ਜਾਣ ਨਹੀਂ ਦੇਣਾ। ਹੁਣ ਤਾਂ YouTube ਨੇ ਸਾਂਭ ਲਏ, ਹੁਣ ਤਾਂ ਕਿਤੇ ਜਾਂਦੇ ਨਹੀਂ, ਇਹਨਾਂ ਨੂੰ ਜ਼ਰੂਰ ਗਾਇਆ ਕਰੋ। ਅਤੇ ਜਿਹੜਾ ਨੁਕਤਾ ਮੈਂ ਦੱਸਿਆ, ਇਹ ਮੇਰੀ ਨਣਦ ਨੇ ਆਪ ਪਰਤਿਆ ਲਿਆ ਅਤੇ ਮੇਰੇ ਦੰਦ ਕਹਿੰਦੀ ਤੇਰੇ ਹੁਣ ਦੰਦ ਕਢਾ ਕੇ ਛੱਡਾਂਗੇ। ਮੈਂ ਕਿਹਾ ਭਾਈ ਕਢਾ ਦਿਓ ਫਿਰ, ਕਿਉਂਕਿ ਡਾਕਟਰ ਤਾਂ ਫਿਰ ਮੇਰੇ ਦੰਦ ਕੱਢਦਾ ਨਹੀਂ, ਮੈਨੂੰ ਰਿਐਕਸ਼ਨ ਹੋ ਜਾਂਦਾ ਅਤੇ ਸਾਰੇ ਮੂੰਹ 'ਤੇ ਇੱਕ ਵਾਰੀ ਜਾੜ ਕਢਾਈ, ਸਾਰੇ ਫਲਵੈਰੀ ਮੂੰਹ 'ਤੇ ਆ ਗਈ। ਉਹ ਮਸਾਂ ਫਿਰ ਮੈਂ ਦੇਸੀ ਨੁਕਤੇ ਨਾਲ ਠੀਕ ਕਰੀ ਅਤੇ ਸਾਰੇ ਮੂੰਹ ਡੱਬ ਖੜਾਬਾ ਇੱਥੇ ਇੱਥੇ ਜਿਵੇਂ ਰੁਪਈਆਂ ਦੇ ਚਟਾਕ ਏਡੇ ਏਡੇ ਮੱਥੇ 'ਤੇ ਸਾਰੇ ਕਿਤੇ ਹੋ ਗਏ ਸੀ। ਅਤੇ 2-3 ਦਿਨਾਂ 'ਚ ਫਿਰ ਮੈਂ 19 ਰੁਪਿਆਂ ਦੀ ਦਵਾਈ ਨਾਲ ਠੀਕ ਹੋਈ। ਫਿਰ ਬਠਿੰਡੇ ਇੱਥੇ ਇੱਥੇ ਸੰਗਰੂਰ ਮੈਂ ਪਟਿਆਲੇ ਗਈ, ਉਹ ਜਿਹੜਾ ਡਾਕਟਰ ਚਮੜੀ ਦਾ ਖਾਸ ਸਪੈਸ਼ਲਿਸਟ ਆ, ਉਹ ਤੋਂ ਵੀ ਨਹੀਂ ਉਹ ਠੀਕ ਹੋਏ ਸੀ। ਅਤੇ ਫਿਰ ਆਪਾਂ ਬੈਟਨੀ ਵੇਟ ਨਾਲ, ਜੇ ਬੈਟਨੋਵੇਟ ਆ ਨਾ, ਉਹਦੇ ਨਾਲ ਉਹ ਸਾਰੇ ਮੇਰੇ ਖਤਮ ਹੋ ਗਏ ਸੀ। ਅਤੇ ਮੁੜ ਕੇ ਡਾਕਟਰ ਕਹਿੰਦੇ ਵੀ ਅਸੀਂ ਨਹੀਂ ਤੇਰੇ ਦੰਦ ਕੱਢਦੇ। ਅਤੇ ਇਹਨੇ ਫਿਰ ਦੱਸਿਆ ਨੁਕਤਾ, ਉਹ ਬੋਲ ਭੈਣੇ ਤੂੰ ਹੀ ਦੱਸ।
ਨਾ ਤੂੰ ਦੱਸ ਦੇ ਕੋਈ।
ਹਾਂ, ਉਹ ਕਹਿੰਦੀ ਪਤਾ ਕੀ ਦੱਸਿਆ ਨੇ, ਕਹਿੰਦੀ ਵੀ 20 ਤਾਂ ਲੌਂਗ ਹੈ ਨਾ, 20 ਕੁ ਲੌਂਗ ਲੈ ਲਓ ਅੰਦਾਜ਼ੇ ਨਾਲ, ਅਤੇ ਬਾਕੀ ਸਫੈਦੇ ਦੇ ਇੱਕ ਡੋਡੀਆਂ ਜਿਹੀਆਂ ਲੱਗਦੀਆਂ ਨੇ, ਮੈਂ ਤਾਂ ਹਾਲੇ ਦੇਖੀਆਂ ਨਹੀਂ।
ਤੇ ਡੋਡੀਆਂ ਹੀ ਹੁੰਦੀਆਂ ਛੋਟੀਆਂ ਛੋਟੀਆਂ, ਪਤਾ ਸਾਰਿਆਂ ਨੂੰ।
ਹਾਂ ਹਾਂ, ਉਹ ਦੁੱਗਣੀਆਂ ਉਹ ਲੈ ਲਓ, ਹੈ ਨਾ, ਅਤੇ ਉਹਨਾਂ ਨੂੰ ਤੁਸੀਂ ਰਗੜ ਲਓ ਮਿਕਸੀ 'ਚ ਪਾ ਕੇ, ਉਹਦਾ ਪਾਊਡਰ ਬਣਾ ਲਿਆ ਦੋਵੇਂ ਚੀਜ਼ਾਂ ਦਾ ਪਾਊਡਰ, ਲੌਂਗਾਂ ਦਾ ਅਤੇ ਸਫੈਦੇ ਦੀਆਂ ਡੋਡੀਆਂ ਦਾ। ਉਹਨੂੰ ਫਿਰ ਤੁਸੀਂ ਇੱਕ ਡੱਬੀ 'ਚ ਅੱਡ ਪਾ ਕੇ ਰੱਖਤਾ। ਫਿਰ ਲੈ ਲਓ ਇੱਕ ਨਸ਼ਾਦਰ ਦੀ ਟਿੱਕੀ, ਹੈ ਨਾ, ਉਹਦਾ ਵੀ ਪਾਊਡਰ ਬਣਾ ਲਿਆ। ਅੱਛਾ, ਉਹ ਵੀ ਕੱਪੜ ਛਾਣ ਕਰਕੇ ਪਾਉਣਾ, ਨਸ਼ਾਦਰ ਦੀ ਟਿੱਕੀ ਦਾ ਵੀ ਕੱਪੜ ਛਾਣ ਕਰਨਾ। ਫਿਰ ਤੁਸੀਂ ਹੱਥ ਦੇ ਉੱਤੇ, ਹਾਂ, ਉਹਨੂੰ ਵੀ ਅਲੱਗ ਪਾ ਕੇ ਰੱਖ ਦਿਓ।
ਉਹ ਅਲੱਗ ਅਲੱਗ ਪਾਉਣਾ।
ਫਿਰ ਨਸ਼ਾਦਰ ਦੀ ਇੱਕ ਚੁੰਡੀ ਪਾ ਲਈ ਆਪਾਂ ਪਹਿਲਾਂ ਆਪਦੇ ਹੱਥ 'ਤੇ, ਦੋ ਚੁੰਡੀਆਂ ਉਹਦੀਆਂ ਪਾ ਲਈਆਂ ਉਹ ਮਿਸ਼ਰਣ ਦੀਆਂ, ਹੈ ਨਾ, ਸਫੈਦੇ ਵਾਲੇ ਦੀਆਂ ਅਤੇ ਲੌਂਗਾਂ ਦੀਆਂ। ਉਹ ਫਿਰ ਲਾ ਕੇ ਫਿਰ ਤੁਸੀਂ ਕਹਿੰਦੇ ਵੀ ਇੱਥੇ ਆਪਦੇ ਮਸੂੜਿਆਂ 'ਤੇ ਮਸਲੋ। ਜੇ ਤੁਹਾਡੇ ਦੰਦ ਦੁਖਦੇ ਨੇ ਤਾਂ ਉਹਦੀ ਠੀਕ ਹੁੰਦੇ ਨੇ।
ਹਾਂ, ਉਹ ਸਾਦਰ ਨਹੀਂ ਪਾਉਣਾ ਗਾ, ਉਹ ਨੂਣ ਪਾਉਣਾ ਉਹਦੇ ਵਿੱਚ, ਲੌਂਗਾਂ 'ਚ।
ਅੱਛਾ ਅੱਛਾ, ਜੇ ਤੁਹਾਡੇ ਦੰਦ ਦੁਖਦੇ ਨੇ ਤਾਂ ਕਹਿੰਦੀ ਵੀ ਲੌਂਗਾਂ ਦੇ ਵਿੱਚ ਉਹ ਨਮਕ ਪਾ ਲਓ ਅਤੇ ਉਹ ਮਲੋ ਅਤੇ ਫਿਰ ਦਰਦ ਉਹਦੀ ਬੰਦ ਹੁੰਦਾ।
2 ਮਿੰਟ ਮੂੰਹ ਬੰਦ ਕਰਕੇ ਵੀ ਮੈਂ ਠੰਡੀ ਕਰ।
ਹਾਂ, 2 ਮਿੰਟ ਮੂੰਹ ਬੰਦ ਰੱਖਿਆ, ਫਿਰ ਉਹ ਆਪਣਾ ਪਾਣੀ ਜਾਂ ਬੈ ਦਾ ਸਾਰਾ ਨਿਕਲ ਜੂ, ਫਿਰ ਕੁਰਲੀ ਕਰ ਲਓ, ਹੈ ਨਾ। ਅਤੇ ਕੋਸੇ ਪਾਣੀ ਨਾਲ ਕੁਰਲੀ ਕਰੋ ਜਿੱਥੇ ਤੱਕ ਹੋ ਸਕੇ। ਅਤੇ ਜਦੋਂ ਆਪਾਂ ਆਹ ਦੰਦ ਜਿਹੜੇ ਮੈਂ ਕੱਢਣੇ ਨੇ, ਮੇਰੇ ਕਹਿੰਦੀ ਕੱਢ ਕੇ ਹੀ ਜਾਊਂਗੀ।
ਤੇ ਉਹ ਵੀ ਕੱਢ ਦਿਓ ਭਾਈ, ਥੋੜ੍ਹਾ ਜ਼ੋਰ ਹੈ, ਹੈਂ। ਤੇ ਉਹ ਫਿਰ ਆਹ ਦੇਖ, ਮੇਰੇ ਬਹੁਤ ਘੱਟ ਦੰਦ ਕਿਤੇ ਅੱਗੇ ਪਿੱਛੇ ਹੋ ਗਏ ਨਾ ਸਾਰੇ, ਤੇ ਹੁਣ ਮੈਂ ਕਢਾ ਸਕਦੀ ਨਹੀਂ ਸੀ, ਭੈੜੇ ਬਹੁਤ ਲੱਗਦੇ ਨੇ, ਪਰ ਫਿਰ ਮੈਂ ਕਰਾਂ ਵੀ ਕੀ? ਤੇ ਇਹਨੇ ਫਿਰ ਮੈਨੂੰ ਦੱਸਿਆ ਵੀ ਮੇਰੇ ਐਂ ਨਿਕਲੇ, ਵੀ ਨਹੀਂ ਕਢਾ ਸਕਦੀ ਸੀ। ਨਸ਼ਾਦਰ ਉਹ ਵਿੱਚ ਪਾ ਲਿਆ ਉਹਨਾਂ ਮਿਸ਼ਰਣ ਦੇ, ਉਹ ਫਿਰ ਕਹਿੰਦੇ ਐਂ ਸਾਰੇ ਉਂਗਲ ਨਾਲ ਮਲੋ, ਫਿਰ ਮੂੰਹ ਬੰਦ ਕਰ ਲਓ ਮਿੰਟ ਕੁ, ਹੈ ਨਾ, ਜਿੰਨਾ ਕੁ ਚਿਰ, ਫਿਰ ਕੁਰਲੀ ਕਰ ਲਓ। ਇਹ ਕਹਿੰਦੇ ਵੀ 2-3 ਮਹੀਨਿਆਂ ਦੇ ਵਿੱਚ ਆਪੇ ਉਗਲ ਕੇ, ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਆਪੇ ਉਹਨਾਂ ਜੜ੍ਹਾਂ ਨਿਕਲਣ ਲੱਗ ਜਾਣੀਆਂ, ਤੁਸੀਂ ਫਟ ਫਟ ਆਪੇ ਕੱਢ ਦੋਗੇ, ਕਦੇ ਕੋਈ ਨਿਕਲ, ਕਦੇ ਕੋਈ ਨਿਕਲਿਆ।
ਜੜ ਨਿਕਲ ਜੂਗੀ।
2 ਦਿਨਾਂ ਬਾਅਦ ਲਾ ਲਿਆ ਕਰੀਏ।
ਹਾਂ, ਦੂਜੇ ਦੂਜੇ ਦਿਨ ਲਾ ਦੇ।
ਹਾਂ, ਦੂਜੇ ਤੀਜੇ ਦਿਨ ਲਾ ਲਿਆ ਉਹ ਮਿਸ਼ਰਣ, ਰੋਜ਼ ਨਾ ਲਾਓ, 2-3 ਦਿਨਾਂ ਬਾਅਦ ਲਾ ਲਿਆ। ਤੇ ਫਿਰ ਐਂ ਟਾਈਮ ਲੱਗਦਾ ਲੱਗਦਾ, ਜਿਹੜੇ ਤਾਂ ਹਿਲਦੇ ਨੇ ਉਹ ਤਾਂ ਬਹੁਤ ਜਲਦੀ ਨਿਕਲ ਜਾਣਗੇ ਜਿਹੜੇ।
ਉਹ ਲਾਉਣਾ ਉਹਨਾਂ ਤੇ ਆ ਜਿਹੜੇ ਦੰਦ ਹਲਦੇ ਆ।
ਹਾਂ ਹਾਂ
ਨਿਕਲਣ ਵਾਲੇ ਆ, ਕਢਾਉਣੇ ਆਪਾਂ।
ਹਾਂ, ਉਹਨਾਂ 'ਤੇ ਲਾ ਲਓ।
ਜਿਹੜੇ ਸਖਤ ਹੈ ਜਵਾਕਾਂ ਦੇ ਆ ਜਾਂ ਕੋਈ ਤਕੜੇ ਮੁੰਡਿਆਂ ਕੁੜੀਆਂ ਦੇ ਆ, ਉਹਨਾਂ ਤੇ ਇਕੱਲਾ ਉਹ ਲੌਂਗਾਂ ਦਾ ਤੇ ਉਹ ਮਲਣਾ ਆਪਣਾ ਸਫੈਦੇ ਦਾ, ਮਾੜਾ ਜਿਹਾ ਨੂਣ ਪਾ ਕੇ।
ਹਾਂ, ਜਿਹਨੇ ਕਢਾਉਣੇ ਨੇ ਉਹਦੇ ਨਹੀਂ ਨਸ਼ਾਦਰ ਲਾਉਣਾ। ਹਾਂ, ਜਿਹੜੇ ਦੁਖਦੇ ਨੇ ਉਹ ਨੂਨ ਪਾ ਕੇ ਲਾ ਲਓ ਉਹ ਮਿਸ਼ਰਣ ਨੂੰ, ਸਮਝ ਗਏ ਨਾ?
ਜੀ ਹਾਂ। ਹਾਂ, ਉਹ ਬਸ ਪਾਣੀ ਨਿਕਲ ਜੂਗਾ, ਠੀਕ ਹੈ।
ਹਾਂ, ਜੇ ਤੁਹਾਨੂੰ ਨੰਬਰ ਤੁਹਾਡੇ ਸਾਰਿਆਂ ਕੋਲੇ ਮੇਰਾ ਹੁੰਦਾ ਹੀ ਹੈ, ਜੇ ਫਿਰ ਪੁੱਛਣਾ ਹੋਵੇ ਪੁੱਛ ਸਕਦੇ ਹੋ, ਪਰ ਇਹ ਤੁਸੀਂ ਸਮਝ ਲਓ, ਵਾਰੀ ਵਾਰੀ ਫਿਰ ਮੈਨੂੰ ਦੱਸਣਾ, ਡਾਇਰੀਆਂ ਫਰੋਲਦੀਆਂ ਨਾ ਮੈਂ ਭੁੱਲ ਜਾਂਦੀ ਹਾਂ, ਮੇਰੀ ਉਮਰ ਤਾਂ ਐਡੀ ਵੱਡੀ ਹੋ ਗਈ, ਨੁਕਤੇ ਬਾਹਲੇ ਪਾਉਂਦੀ ਹਾਂ, ਫਿਰ ਭੁੱਲ ਜਾਂਦੀ ਹਾਂ ਫਿਰ ਮੈਨੂੰ, ਹੈਂ।
ਚੰਗਾ ਬਈ।
ਲਓ ਫਿਰ ਹੁਣ ਦਿਓ ਸਾਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਬੀਬੀ ਨਣਦੀ ਨੂੰ ਬੇਨਤੀ ਕਰੀ ਹੈ, ਫਿਰ ਫਿਰ ਛੇਤੀ ਮਿਲਣਾ ਹੀ, ਫਿਰ ਫਿਰ ਭੈਣਾਂ ਨੂੰ ਆਪਾਂ ਕੀ ਸੁਣਾਵਾਂਗੇ, ਹੈ ਨਾ। ਲਓ ਹੁਣ ਦਿਓ ਸਾਨੂੰ ਛੁੱਟੀਆਂ, ਧੰਨਵਾਦ ਸਾਡੀ ਵੀਡੀਓ ਦੇਖਣ ਲਈ।